ਭਗਵੰਤ ਮਾਨ ਬੁੱਚੜ ਦਾ ਤੇ ਪੰਜਾਬ ਪੁਲਿਸ ਦਾ ਕੀਤਾ ਜ਼ੁਲਮ ਤੁਹਾਨੂੰ ਦਿਖਾਉਨੇ ਆ। ਜਿਹੜੇ ਭਗਵੰਤ ਮਾਨ ਬੁੱਚੜ ਦੇ ਹਮਾਇਤੀ ਨੇ, ਉਹ ਵੀਡੀਓ ਨੂੰ ਗੌਰ ਨਾਲ ਸੁਣਨ, ਦੇਖਣ, ਫਿਰ ਜਵਾਬ ਦੇਣ। ਆਹ ਦੇਖੋ ਕਿਵੇਂ ਕਤਲੇਆਮ ਕੀਤਾ ਇੱਕ ਬੇਗੁਨਾਹ ਦਾ, ਜੋ ਕਿ ਗੁਰਬਾਣੀ ਪੜਨ ਵਾਲਾ ਨਿਤਨੇਮੀ ਨੌਜਵਾਨ ਆ। ਛੋਟੀ ਜੀ ਉਮਰ ਆ ਜੇ ਤੇਈ ਸਾਲ, ਦੋ ਸਾਲ ਕੈਨੇਡਾ ਦੇ ਵਿੱਚ ਲਾ ਕੇ ਇੰਡੀਆ ਜਾਂਦਾ। ਇੰਡੀਆ ਜਾਂਦੇ ਨੂੰ ਹੀ ਏਅਰਪੋਰਟ ਤੋਂ ਪੰਜਾਬ ਪੁਲਿਸ ਚੱਕ ਲੈਂਦੀ ਆ, ਗੌਰਵ ਜਾਦਵ ਚੱਕ ਲੈਂਦਾ। ਗੌਰਵ ਜਾਦਵ ਤੇ ਆਈਜੀ ਮਨਦੀਪ ਤੇ ਭਗਵੰਤ ਮਾਨ, ਇਹਨਾਂ ਦੀ ਰਲੀ ਮਿਲੀ ਗੁੰਡਾਗਰਦੀ ਆ। ਹੁਣ ਜਿਹੜੇ ਬੰਦੇ ਕਹਿੰਦੇ ਨੇ, ਕਿਉਂਕਿ ਬਾਨਵੇਂ ਇਹਦੇ ਮੰਤਰੀ ਨੇ ਪੰਜਾਬ ਤੋਂ ਤੇ ਬਾਕੀ ਸਿੰਗਰ, ਆਰਟਿਸਟ, ਕਲਾਕਾਰ ਜਿੰਨੇ ਵੀ ਹਮਾਇਤੀ ਨੇ ਭਗਵੰਤ ਮਾਨ ਦੇ, ਇਹ ਸਭ ਨੂੰ ਇੱਕ ਗੱਲ ਪੁੱਛਦੇ ਆ ਕਿ ਭਗਵੰਤ ਮਾਨ ਨੂੰ ਸੱਚਾ ਸਾਬਤ ਕਰੋ ਤੁਸੀਂ। ਸੱਚਾ ਸਾਬਤ ਇਹ ਹੋ ਜਾਏਗਾ ਜੇ ਇਹ ਏਅਰਪੋਰਟ ਦੀ ਵੀਡੀਓ ਦਿਖਾ ਦੇਗਾ ਵੀ ਜਦੋਂ ਜਸਪ੍ਰੀਤ ਸਿੰਘ ਏਅਰਪੋਰਟ ਤੇ ਉਤਰਦਾ, ਉਹ ਤੋਂ ਬਾਅਦ ਉਹ ਕਿਹਦੇ ਨਾਲ ਬੈਠ ਕੇ ਜਾਂਦਾ, ਸਾਰੀ ਰਿਕਾਰਡਿੰਗ ਏਅਰਪੋਰਟ ਦੇ ਕੈਮਰਿਆਂ 'ਚ ਹੋਈ ਹੋਈ ਆ, ਕੋਈ ਬਾਹਲਾ ਲੰਮਾ ਸਮਾਂ ਨਹੀਂ ਹੋਇਆ। ਉਹ ਵੀਡੀਓ ਦਿਖਾ ਦੇਵੇ, ਇਹ ਸੱਚਾ ਸਾਬਤ ਹੋ ਜਾਏਗਾ, ਸਾਰੀ ਪੰਜਾਬ ਪੁਲਿਸ ਸੱਚੀ ਸਾਬਤ ਹੋ ਜਾਏਗੀ ਵੀ ਇਹਨਾਂ ਨੇ ਇਹ ਕਤਲੇਆਮ ਨੌਜਵਾਨ ਦਾ, ਜਸਪ੍ਰੀਤ ਸਿੰਘ ਦਾ ਨਹੀਂ ਕੀਤਾ, ਜੇ ਇਹ ਸੱਚੇ ਨੇ। ਕਿਉਂਕਿ ਇਹ ਹਰਾਮ ਦੇ ਨੇ, ਇਹਨਾਂ ਨੇ ਏਅਰਪੋਰਟ ਤੋਂ ਚੱਕ ਕੇ ਉਹ ਮੁੰਡੇ ਦਾ ਮੁਕਾਬਲਾ ਬਣਾ ਦਿੱਤਾ ਫੇਕ। ਉਹ ਤੋਂ ਬਾਅਦ ਜਾਂਦੇ ਨੇ ਉਹ ਕਰਨਲ ਨੂੰ, ਜੋ ਫੌਜ ਦਾ ਕਰਨਲ ਆ, ਉਹਨੂੰ ਕੁੱਟਦੇ ਨੇ। ਹੁਣ ਉੱਥੇ ਵੀ ਝੂਠ ਬੋਲਦੇ ਨੇ ਹਰਾਮ ਦੇ ਇਹ, ਕਹਿੰਦੇ ਜੀ ਉੱਥੇ ਰੇਡ ਮਾਰਨ ਗਏ ਸੀ। ਜੇ ਰੇਡ ਮਾਰਨ ਗਏ ਸੀ ਤੇ ਹੂਟਰ ਵਜਾਉਂਦੇ ਕਿਉਂ ਜਾ ਰਹੇ ਸੀ? ਹੁਣ ਇਹ ਉਹ ਪੁਲਿਸ ਵਾਲਿਆਂ ਨੂੰ ਬਚਾਉਂਦੇ ਕਿਉਂ ਨੇ ਪੰਜਾਬ ਸਰਕਾਰ ਵਾਲੇ, ਭਗਵੰਤ ਮਾਨ? ਕਿਉਂਕਿ ਉਹ ਪੁਲਿਸ ਵਾਲਿਆਂ ਕੋਲੇ ਸਾਰਾ ਰਾਜ ਆ ਇਹ। ਜੇ ਉਹ ਪੁਲਿਸ ਵਾਲੇ ਫਸਦੇ ਨੇ ਤਾਂ ਉਹ ਦੱਸਦੇ ਨੇ ਕਿ ਏਅਰਪੋਰਟ ਤੋਂ ਚੱਕ ਕੇ ਉਹ ਮੁੰਡੇ ਨੂੰ ਮਾਰਿਆ। ਹੁਣ ਉਹਨਾਂ ਨੂੰ ਇਹਨਾਂ ਨੇ ਬਚਾਉਣਾ, ਜੇ ਉਹ ਬਚਦੇ ਨੇ ਉਹਨਾਂ ਤੋਂ ਹੋਰ ਕਤਲੇਆਮ ਕਰਵਾਉਣਾ। ਅੱਗੇ ਅੱਗੇ ਪੰਜਾਬ ਦੇ ਨੌਜਵਾਨਾਂ ਦਾ ਹੋਰ ਬਹੁਤ ਵੱਡੇ ਪੱਧਰ ਤੇ ਕਤਲੇਆਮ ਹੋਣਾ। ਇਹ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਆ, ਕਿਉਂਕਿ ਤਾਦੀ ਉਹ ਪੁਲਿਸ ਵਾਲਿਆਂ ਨੂੰ ਬਚਾ ਰਹੇ ਨੇ, ਕਿਉਂਕਿ ਉਹ ਪੁਲਿਸ ਵਾਲਿਆਂ ਕੋਲੇ ਸਾਰੇ ਰਾਜ ਨੇ, ਉਹ ਚਾਰੇ ਪੁਲਿਸ ਵਾਲਿਆਂ ਕੋਲੇ। ਕਿਉਂ ਬਚਾਉਂਦੇ ਨੇ ਇਹ? ਨਹੀਂ ਤਾਂ ਇਹਨਾਂ ਨੇ ਦੋ ਮਿੰਟ ਨਹੀਂ ਲਾਣੇ ਸੀ। ਉਹਨਾਂ ਨਾਲ ਕਿਹੜੀ ਰਿਸ਼ਤੇਦਾਰੀ ਸੀ ਜਦੋਂ ਉਹਨਾਂ ਨੇ ਗਲਤੀ ਕੀਤੀ ਆ ਤੇ ਉਹਨਾਂ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਕਰਨਾ ਸੀ ਇਹਨਾਂ ਨੇ। ਇਹ ਕਿਉਂ ਇੰਨਾ ਟਾਈਮ ਲਾਉਂਦੇ ਨੇ? ਕਿਉਂ ਉਹਨਾਂ ਤੋਂ ਧਰਨੇ ਲਗਵਾਉਂਦੇ ਨੇ? ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਆ। ਹੁਣ ਜਿੰਨੇ ਵੀ ਆ ਤੁਸੀਂ TV ਦੀ ਸਕਰੀਨ ਤੇ ਦੇਖੋ, ਜਿੰਨੇ ਵੀ ਮੰਤਰੀ ਚੋਰ ਲਟੇਰੇ ਹੈਗੇ ਨੇ, ਸਾਰਿਆਂ ਦੀਆਂ ਫੋਟੋਆਂ ਦਿਖਾਉਂਦੇ ਆ, ਸਾਰਿਆਂ ਦੀਆਂ ਫੋਟੋਆਂ ਦਿਖਾਉਂਦੇ ਆ। ਤੇ ਤੁਸੀਂ ਇਹਨਾਂ ਨੂੰ ਕਹੋ ਕਿ ਭਗਵੰਤ ਮਾਨ ਨੂੰ ਕਹਿਣ ਇਹ ਕਿ ਏਅਰਪੋਰਟ ਦੀ ਵੀਡੀਓ ਦਿਖਾਉਣ, ਜੇ ਇਹ ਸੱਚੇ ਨੇ। ਜੇ ਇਹ ਹਰਾਮ ਦੇ ਝੂਠੇ ਨੇ ਫਿਰ ਵੀਡੀਓ ਕਿੱਥੋਂ ਦਿਖਾਲਣਗੇ, ਕਿੱਥੋਂ ਦਿਖਾਲਣਗੇ ਇਹ ਗੁੰਡੇ? ਇਹ ਗੁੰਡਿਆਂ ਨੇ ਉਹ ਬੱਚੇ ਨੂੰ ਚੱਕਿਆ, ਬੱਚੇ ਨੂੰ ਚੱਕ ਕੇ ਪੁਲਿਸ ਵਾਲਿਆਂ ਨੇ ਇੱਕ ਝੂਠੀ ਸਟੋਰੀ ਬਣਾਈ ਆ, ਫੇਕ ਸਟੋਰੀ ਬਣਾਈ ਆ, ਕਿਉਂਕਿ ਬੱਲੇ ਬੱਲੇ ਕਰਾ ਲਈ ਜੀ, ਇਹਨਾਂ ਨੇ ਤਾਂ ਬੱਚਾ ਬਰਾਮਦ ਕਰ ਲਿਆ, ਇਹਨਾਂ ਨੇ ਬਹੁਤ ਵੱਡਾ ਕੰਮ ਕਰ ਲਿਆ। ਇਹ ਸਾਰੀ ਗੁੰਡਾਗਰਦੀ ਆ ਪੰਜਾਬ ਦੇ ਲੋਕੋ, ਤੁਹਾਡੇ ਸਾਹਮਣੇ ਆ। ਪਰ ਜਿੰਨੀਆਂ ਵੀ ਜਥੇਬੰਦੀਆਂ ਨੇ, ਭਾਵੇਂ ਸਿੱਖ ਜਥੇਬੰਦੀਆਂ ਹੋਣ ਚਾਹੇ ਕਿਸਾਨਾਂ ਦੀਆਂ ਜਥੇਬੰਦੀਆਂ ਹੋਣ, ਓਏ ਤੁਸੀਂ ਸਰਕਾਰ ਦੇ ਜੁੱਤੀ 'ਚ ਪਾਣੀ ਨਾ ਪੀਵੋ। ਥੋੜੇ ਥੋੜੇ ਪੈਸਿਆਂ ਤੇ ਤੁਸੀਂ ਹਰਾਮ ਦਿਓ ਵਿਕ ਜਾਂਦੇ ਹੋ। ਤੁਹਾਡੀ ਇੰਨੀ ਕੀ ਔਕਾਤ ਰਹਿ ਗਈ ਆ ਸਿੱਖ ਜਥੇਬੰਦੀਆਂ ਵਾਲਿਓ ਤੇ ਕਿਸਾਨ ਜਥੇਬੰਦੀਆਂ ਵਾਲਿਓ, ਤੁਸੀਂ ਵਿਕ ਜਾਂਦੇ ਹੋ ਟੁਕੜਿਆਂ ਤੇ, ਤੁਸੀਂ ਸਰਕਾਰ ਦੀ ਜੁੱਤੀ 'ਚ ਪਾਣੀ ਪੀਣ ਲੱਗ ਜਾਂਦੇ ਹੋ, ਗੂੰ ਖਾਣ ਲੱਗ ਜਾਂਦੇ ਹੋ ਸਰਕਾਰ ਦਾ, ਕਿਉਂਕਿ ਧੜਿਆਂ 'ਚ ਵੰਡੇ ਗਏ, ਧੜਿਆਂ 'ਚ ਤੁਹਾਨੂੰ ਸਰਕਾਰ ਨੇ ਵੰਡਿਆ, ਤੁਹਾਨੂੰ ਪੈਸੇ ਦੇ ਦਿੰਦੇ ਨੇ ਕਿਉਂਕਿ ਇਕੱਠ ਹੋਣ ਨਹੀਂ ਦਿੰਦੇ। ਜਦੋਂ ਧੜਿਆਂ 'ਚ ਤੁਸੀਂ ਲੀਡਰ ਹੀ ਵੰਡੇ ਗਏ ਹੋ ਤੇ ਇਕੱਠ ਕਿੱਥੋਂ ਹੋ ਜਾਏਗਾ? ਫਿਰ ਕੱਲੇ ਕੱਲੇ ਨੂੰ ਕਰਕੇ ਇਹ ਸਰਕਾਰ ਵਾਲੇ ਮਾਰਦੇ ਨੇ ਤੁਹਾਨੂੰ। ਕਦ ਤੱਕਰ ਤੁਸੀਂ ਪੰਜਾਬ ਦੇ ਮੁੰਡੇ ਮਰਵਾਉਂਦੇ ਰਹੋਗੇ? ਪੰਜਾਬ ਦੇ ਲੋਕੋ, ਇਹ ਸਾਰੇ ਗੁੰਡੇ ਰਲੇ ਹੋਏ ਨੇ, ਗੁੰਡੇ। ਜਿੰਨੇ ਤੁਹਾਡੇ ਲੀਡਰ ਨੇ ਇਹਨਾਂ ਨੂੰ ਕਹੋ ਕਿ ਵੀ ਇਕੱਠੇ ਹੋ ਕੇ ਵੱਡੇ ਤੋਂ ਵੱਡਾ ਧਰਨਾ ਲਾਵੋ। ਉਹ ਜਸਪ੍ਰੀਤ ਸਿੰਘ ਨੂੰ ਜੋ ਕੈਨੇਡਾ ਤੋਂ ਗਿਆ ਸੀ ਉਹਨੂੰ ਵੀ ਇਨਸਾਫ ਦਿਵਾਵੋ, ਉਹ ਫੌਜ ਦੇ ਕਰਨਲ ਨੂੰ ਵੀ ਇਨਸਾਫ ਦਿਵਾਵੋ। ਨਹੀਂ ਤਾਂ ਤੁਹਾਡੇ ਮੁੰਡਿਆਂ ਦੇ ਮੁਕਾਬਲੇ ਝੂਠੇ ਐਵੇਂ ਹੀ ਹੁੰਦੇ ਰਹਿਣੇ ਨੇ ਜਿਵੇਂ ਅੱਜ ਪੰਜਾਬ ਦੇ ਵਿੱਚ ਹੋ ਰਹੇ ਨੇ। ਹੁਣ ਤੁਸੀਂ ਆਪਣੇ ਮੁੰਡੇ ਮਰਵਾਉਣੇ ਨੇ ਜਾਂ ਇਕੱਠੇ ਹੋਣਾ, ਇਹ ਤੁਹਾਡੀ ਮਰਜ਼ੀ ਆ। ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਜਿੰਨੇ ਸਿੰਗਰ ਨੇ, ਆਰਟਿਸਟ ਨੇ, ਐਕਟਰ ਨੇ, ਉਹਨਾਂ ਅੱਗੇ ਵੀ ਬੇਨਤੀ ਕਰਦਾ, ਕਿਉਂਕਿ ਉਹ ਭਗਵੰਤ ਮਾਨ ਨਾਲ ਖੜ ਕੇ ਬਹੁਤ ਫੋਟੋਆਂ ਲਹਾਉਂਦੇ ਨੇ। ਜੇ ਤੁਸੀਂ ਫੋਟੋਆਂ ਲਹਾ ਸਕਦੇ ਹੋ ਭਗਵੰਤ ਮਾਨ ਨਾਲ ਖੜ ਕੇ, ਤਾਂ ਭਗਵੰਤ ਮਾਨ ਨੂੰ ਇਹ ਨਹੀਂ ਕਹਿ ਸਕਦੇ ਭਾਈ ਤੂੰ ਸੱਚਾ ਸਾਬਤ ਹੋ ਜਾ, ਏਅਰਪੋਰਟ ਤੋਂ ਵੀਡੀਓ ਦਿਖਾ ਦਿਓ। ਜਦੋਂ ਮੁੰਡਾ ਜਸਪ੍ਰੀਤ ਉਤਰਦਾ ਉਹ ਸਮੇਂ ਕਿਹਦੇ ਨਾਲ ਜਾਂਦਾ, ਉਹ ਉਹ ਵੀਡੀਓ ਦਿਖਾ ਦੇਵੇ ਲੋਕਾਂ ਨੂੰ, ਸੱਚਾ ਸਾਬਤ ਹੋ ਜਾਵੇ। ਇਹ ਵੀਡੀਓ ਕਿਉਂ ਨਹੀਂ ਦਿਖਾਉਂਦਾ? ਸਿੰਗਰੋ, ਆਰਟਿਸਟੋ, ਤੁਸੀਂ ਪੁੱਛੋ, ਜਿੰਨੇ ਪੰਜਾਬ ਦੇ ਲੋਕ ਨੇ ਉਹ ਪੁੱਛਣ ਇਹ ਗੱਲ। ਆ ਜਿਹੜੇ ਮੰਤਰੀ ਸ਼ੰਤਰੀ ਚੋਰ ਲਟੇਰੇ ਵੋਟਾਂ ਲਈ ਜਾਂਦੇ ਨੇ ਤੁਹਾਡੇ ਕੋਲੇ, ਇਹਨਾਂ ਚੋਰਾਂ ਨੂੰ ਕਹੋ ਕਿ ਕਹੋ ਭਗਵੰਤ ਮਾਨ ਨੂੰ ਉਹ ਵੀਡੀਓ ਦਿਖਾਵੋ, ਕਿਉਂਕਿ ਜ਼ਿਆਦਾ ਸਮਾਂ ਨਹੀਂ ਹੋਇਆ। ਜੇ ਵੀਡੀਓ ਨਹੀਂ ਦਿਖਾਉਂਦੇ ਫਿਰ ਤੁਸੀਂ ਆਪ ਹੀ ਸਮਝ ਲਓ ਕਿ ਇਹਨਾਂ ਨੇ ਉਹ ਮੁੰਡੇ ਦਾ ਕਿਵੇਂ ਪੁਲਿਸ ਮੁਕਾਬਲਾ ਕਰਕੇ ਮਾਰਿਆ।
ਇਹ ਪੰਜਾਬ ਦੇ ਲੋਕੋ, ਤੁਹਾਡੇ ਵੱਸ ਆ ਕਿ ਤੁਸੀਂ ਉਹ ਗੁਰਸਿੱਖ ਗੁਰਬਾਣੀ ਪੜ੍ਹਨ ਵਾਲੇ ਨੌਜਵਾਨ ਨੂੰ ਇਨਸਾਫ ਦਿਵਾਉਣਾ ਜਾਂ ਨਹੀਂ ਦਿਵਾਉਣਾ। ਜੇ ਤੁਸੀਂ ਉਹਨੂੰ ਇਨਸਾਫ ਨਹੀਂ ਦਿਵਾਵੋਗੇ, ਤੁਹਾਡੇ ਵੀ ਬੱਚਿਆਂ ਦਾ ਕੱਲ ਨੂੰ ਨੁਕਸਾਨ ਕਰਨਗੇ ਇਹ ਪੰਜਾਬ ਪੁਲਿਸ ਵਾਲੇ। ਤੁਸੀਂ ਹੁਣ ਕੱਲੇ ਕੱਲੇ ਨੇ ਹੋ ਕੇ ਮਰਨਾ ਜਾਂ ਇਕੱਠੇ ਹੋ ਕੇ ਇਨਸਾਫ ਲੈਣਾ, ਤੁਸੀਂ ਦੇਖ ਲਓ।